ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਪਟਨਾ ਸਾਹਿਬ ਸੰਗਤਾਂ ਪਹੁੰਚੀਆਂ ਯਾਤਰਾ ਕਰਦੇ ਕਰਦੇ। ਹੁਣ ਅਸੀਂ ਪਹੁੰਚੇ ਹਾਂ ਗੁਰਦੁਆਰਾ ਹਾਂਡੀ ਸਾਹਿਬ। ਮਾਈ ਜਮਨਾ ਜੀ ਨੇ ਲੱਕੜ ਦੀ ਹਾਂਡੀ ਵਿੱਚ ਖਿਚੜੀ ਬਣਾਈ। ਇਹ ਮਹਾਰਾਜ ਇੱਥੇ ਪਹੁੰਚੇ ਉਸ ਮਾਤਾ ਜਮਨਾ ਦੇਵੀ ਦੀ ਸ਼ਰਧਾ ਪੂਰੀ ਕਰਨ ਵਾਸਤੇ। ਤੇ ਮਾਤਾ ਕਹਿਣ ਲੱਗੀ, ਜੀ ਖਿਚੜੀ ਥੋੜ੍ਹੀ ਹੈ। ਮਹਾਰਾਜ ਸੱਚੇ ਪਾਤਸ਼ਾਹ ਨੇ ਉੱਤੇ ਬਸਤਰ ਪਾ ਕੇ ਕੀਤੀ ਅਰਦਾਸ, ਕਹਿੰਦੇ ਵਰਤਾਓ। ਸਾਰਾ ਦਿਨ ਖਿਚੜੀ ਵਰਤਦੀ ਰਹੀ ਸਾਧ ਸੰਗਤ ਨਿੱਕੀ ਜਿਹੀ ਹਾਂਡੀ ਚੋਂ। ਤੇ ਦੇਖ ਲਓ, ਅੱਜ ਗੁਰਦੁਆਰਾ ਹਾਂਡੀ ਸਾਹਿਬ ਤੇ ਮਹਾਰਾਜ ਨੇ ਕਿੰਨੀ ਕਿਰਪਾ ਕੀਤੀ ਕਿ ਉਸ ਹਾਂਡੀ ਚੋਂ ਅੱਜ ਵੀ ਖਿਚੜੀ ਵਰਤਦੀ ਹੈ ਸਾਧ ਸੰਗਤ। ਧੰਨ ਗੁਰੂ ਕਲਗੀਧਰ ਪਾਤਸ਼ਾਹ ਤੋਂ ਕੁਰਬਾਨ ਜਾਈਏ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਲਕ ਅਵਸਥਾ ਵਿੱਚ ਉਹਨਾਂ ਦੇ ਚਰਨ ਜੋ ਇੱਥੇ ਲੱਗੇ ਤੇ ਮਹਾਰਾਜ ਨੇ ਕਿਹਾ, ਜਿਹੜਾ ਵੀ ਦਰਸ਼ਨ ਕਰੇਗਾ ਭਾਈ ਇੱਥੇ ਆ ਕੇ, ਉਹਨਾਂ ਨੂੰ ਸਾਡੇ ਦਰਸ਼ਨ ਹੋਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।